80 ਸਾਲ ਦੀ ਤੁਹਾਡੀ ਉਮਰ ਹੋ ਗਈ, ਇਸੇ ਪਿੰਡ 'ਚ ਤੁਸੀਂ ਰਹੇ ਸ਼ੁਰੂ ਤੇ?
ਹਾਂ ਜੀ। ਅੱਗੇ ਵਾਲੀਆਂ ਖੁਰਾਕਾਂ ਹੁਣ ਕਿੱਥੇ ਜੀ?
ਅੱਛਾ।
ਅੱਗੇ ਤਾਂ ਮੈਸਾਂ ਦਾ ਦੁੱਧ ਪੀਣੇ ਨੂੰ, ਮੱਖਣ ਖਾਣੇ ਨੂੰ। ਹੁਣ ਤਾਂ ਡੈਰੀਆਂ ਦਾ, ਡੈਰੀ 'ਚ ਪਾਇਆ ਹੁੰਦਾ, ਅਗਲਾ ਚਾਹ ਪਿਲਾ ਕੇ ਚੱਲੋ ਜੀ, ਹੱਕ ਦਿੰਦਾ ਬੁੜ੍ਹਿਆਂ ਨੂੰ।
ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ।
ਨਾ ਜੀ, ਪਹਿਲਾਂ ਵਾਲੀ ਕੋਈ।
ਉਹ ਗੱਲਾਂ ਵਧੀਆ ਸੀਗੀਆਂ?
ਹਾਂ, ਉਹ ਵਧੀਆ ਤੀਆਂ।
ਕਿੱਦਾਂ?
ਐਂ ਵਧੀਆ ਤੀਆਂ। ਖਾਣੇ ਪੀਣੇ ਨੂੰ ਖੁੱਲ੍ਹ ਤੀ। ਗੁੜ ਗੰਨਾ ਵੀ ਖਾਂਦੇ ਤੇ, ਪੀਂਦੇ ਤੇ, ਘਲਾੜੀਆਂ ਚੱਲਦੀਆਂ ਤੀਆਂ। ਹੁਣ ਦੇਖ ਲਓ, ਬੰਡਵਾਰੇ ਹੋ ਗਏ। ਹੁਣ ਕਿਹੜਾ ਪੁੱਛਦਾ ਮੋਆ, ਆਪਣੀ ਆਪਣੀ ਜਾਨ ਦੀ ਪੈ ਗਈ।
ਆਪਣੀ ਆਪਣੀ ਜਾਨ ਦੀ ਪੈ ਗਈ।
ਹੋਰ ਕਿਆ। ਹੁਣ ਨਵੀਂ ਉਮਰ ਦੇ ਮੁੰਡੇ ਆ ਜਿਹੜੇ, ਹਾਂ, ਉਹ ਕਹਿੰਦੇ, "ਕਿਹੜੇ ਬਾਗ ਦੀ ਮੂਲੀ ਹੈ ਤੂੰ?" ਹਾਂ, ਹਾਂ ਵੀ ਕਹਿੰਦੇ ਆ।
ਐ ਵੀ ਹੁੰਦਾ।
ਹਾਂ, ਕਰਨਾ ਕਰ, ਨਹੀਂ ਕਰਨਾ ਨਾ ਕਰ। ਹਾਂ। ਹਾਂ, ਜਾ ਜਿੱਧਰ ਨੂੰ ਜਾਣਾ, ਐਂ ਵੀ ਕਹਿ ਦਿੰਦੇ ਆ।
ਹਾਂ, ਅੱਛਾ।
ਹਾਂ ਜੀ।
ਹਾਂ।
ਹਾਂ ਜੀ।
ਤੁਹਾਡੇ ਟਾਈਮ ਇਹ ਗੱਲਾਂ ਨਹੀਂ ਸੀ ਹੁੰਦੀਆਂ, ਹੈਂ?
ਹਾਂ, ਜਦ ਤੱਕ ਕੰਮ ਲੱਗਿਆ ਰਹਿੰਦਾ ਤਾ, ਹੁਣ ਤਾਂ ਵਿਹਲੇ ਆ, ਹੁਣ ਕੋਈ ਭਈਏ ਕੰਮ ਕਰਦੇ ਆ ਵਿਹਲੇ ਟਾਈਮ, ਹੁਣ ਕੋਈ ਕੰਮ
ਜਿਹੜੇ ਨਹੀਂ। ਆਪਣੇ ਵਾਲੇ ਬਾਹਰ ਚਲੇ ਗਏ, ਹਾਂ, ਬਹੁਤੇ, ਹਾਂ, ਉਹਨਾਂ ਬਾਰੇ ਕਿਆ ਕਹਿੰਦੇ ਤੁਸੀਂ?
ਉਹ ਤਾਂ ਜੀ ਗਲਤ ਫਹਿਮੀ 'ਚ ਫਸ ਗਏ। ਕੋਈ ਕਰਮਾਂ ਵਾਲਾ ਜੀਵ ਹੈ ਜਿਹੜੇ ਨੂੰ ਗਾਹਾਂ ਜਾ ਕੇ ਨੌਕਰੀ ਮਿਲ ਗਈ।
ਹਾਂ।
ਨਹੀਂ ਤਾਂ ਧੱਕੇ ਖਾਣ ਉੱਧਰ, ਉੱਧਰ ਭਈਆਂ ਵਾਲਾ ਹਾਲ ਹੈ, ਜਿੱਧਰ ਇੱਧਰ ਭਈਏ ਰਹਿੰਦੇ ਆ, ਹਾਂ, ਉਹੀ ਹਾਲ ਉੱਧਰ ਹੈ।
ਅਮਰੀਕਾ, ਕੈਨੇਡਾ।
ਹਾਂ, ਹੋਰ ਕਿਆ। ਉਹ ਕੋਈ ਚੰਗਾ ਕੰਮ ਥੋੜ੍ਹੋ ਹੈ। ਚੰਗਾ ਕੰਮ ਹੈ ਜੇ ਕਿਸੇ ਨੂੰ ਕੋਈ ਨੌਕਰੀ ਚੰਗੇ ਬੰਦੇ ਨੂੰ ਮਿਲ ਗਈ, ਹਾਂ, ਉਹ ਆਦਮੀ ਬਈ ਆਪਣੀ ਮਰਜ਼ੀ ਕਰਦਾ। ਮੈਨੂੰ ਤਾਂ ਕੋਈ ਦਿਖਿਆ ਨਹੀਂ ਹੈਗਾ ਵੀ ਜਿਹੜਾ ਸਰਮਾਏਦਾਰ ਹੋ ਗਿਆ।
<laughs> ਅੱਛਾ, ਜਿਹੜਾ ਬਾਹਰ ਗਿਆ ਤੇ ਸਰਮਾਏਦਾਰ ਹੋ ਗਿਆ।
ਸਾਡੇ ਪਿੰਡ 'ਚ ਕੋਈ ਨਹੀਂ ਹੈਗਾ। ਹਾਂ, ਵੀ ਸਰਮਾਏਦਾਰ ਹੋ ਗਿਆ, ਕੋਈ ਨਹੀਂ ਹੈਗਾ। ਕੋਈ ਕਰਮਾਂ ਵਾਲਾ ਜੀਵ ਹੈ ਕੋਈ।
ਚੱਲ ਜੇ ਹੋ ਵੀ ਗਿਆ ਕੁਛ, ਤਾਂ ਮਾਂ ਤਾਂ ਫਿਰ ਛੁੱਟ ਗਈ, ਪਿਓ ਤਾਂ ਫਿਰ ਛੁੱਟ ਗਿਆ।
ਹਾਂ ਜੀ, ਮਾਂ ਬਾਪ ਵੀ ਛੱਡੇ, ਭੈਣ ਭਾਈ ਵੀ ਛੱਡੇ, ਮਿੱਤਰ ਮੇਲੀ ਵੀ ਛੱਡਤੇ ਅਗਲਿਆਂ ਨੇ।
ਹਾਂ।
ਹੁਣ ਤਾਂ ਇਹੋ ਜਿਹਾ ਕੰਮ ਆ ਗਿਆ, ਜੇ ਤੂੰ ਕੰਮ ਕਰਨਾ ਤਾਂ ਰੋਟੀ ਹੈਗੀ, ਨਹੀਂ ਆਪਣੇ ਘਰ ਨੂੰ ਜਾ, ਬਾਬੇ ਦੇ ਘਰ ਨੂੰ ਚਲੇ ਜਾ, ਬਸ ਆਹ ਹੈ ਕੰਮ, ਹੋਰ ਤਾਂ ਕੋਈ ਗੱਲ ਨਹੀਂ ਜੀ।
ਬਹੁਤ ਤੁਸੀਂ ਜਿਹੜਾ ਨਾ ਐਨ ਗੱਲ ਦੀ ਜਿਹੜੀ ਰਮਜ ਫੜ ਲਈ, ਹਾਂ, ਵੀ ਜੇ ਤੁਸੀਂ ਚਲੇ ਵੀ ਗਏ ਬਾਹਰ, ਮੈਂ ਕਹਿੰਦਾ ਕਰੋੜਪਤੀ ਵੀ ਬਣ ਵੀ ਗਏ, ਹਾਂ, ਤੇ ਜੇ ਤੁਹਾਡੀ ਮਾਂ ਪਿਓ ਹੀ ਰਹਿ ਗਏ ਪਿੱਛੇ, ਛੁੱਟ ਗਏ ਜ਼ਿੰਦਗੀ 'ਚ।
ਉਹ ਤਾਂ ਚਲੇ ਜਾਂਦੇ, ਬਾਬੇ ਦੇ ਘਰ ਨੂੰ ਚਲੇ ਜਾਂਦੇ, ਉਹਨਾਂ ਨੂੰ ਕੋਈ ਪਿੱਛੇ ਤੇ
ਮਤਲਬ ਕਿ ਗੱਲ ਦਾ ਸਵਾਦ ਤਾਂ ਨਾ ਆਇਆ।
ਨਾ, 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 ਰਾਮ ਦਾ ਭਜਨ ਕਰ। ਭੈਣ ਭਾਈ ਨਹੀਂ ਸਿਆਣਦਾ ਗੈਲ ਦਾ ਜੰਮਿਆ ਹੋਇਆ। ਉਹ ਵੀ ਕਹਿੰਦਾ ਵੀ ਮੇਰੇ ਨਾਂ ਕਰਾ ਦੇ, ਤੂੰ ਖੇਲਦਾ ਫਿਰ। ਆਹ ਕੰਮ ਵੀ ਹੈਗਾ।
ਹਾਂ।
ਪੰਜਾਬ ਦੇ ਵਿੱਚ ਆਹ ਜ਼ਿਆਦਾ ਕੰਮ ਹੋ ਗਿਆ। ਅੱਛਾ। ਆਹ ਇੱਕ ਮੁੰਡਾ ਹੁਣੇ ਅੱਜ ਹੀ ਮਰਿਆ। ਉਹ ਵਿਚਾਰਾ ਇੱਥੇ ਤੇ ਜ਼ਮੀਨ ਜਮੂਨ ਵੇਚ ਗਿਆ ਤਾ।
ਅੱਛਾ।
ਉਹ ਮਾੜਾ ਮੋਟਾ ਬਾਹਰ ਦੁਬਈ ਨੂੰ ਜਾਣੇ ਨੂੰ ਫਿਰਦਾ ਤਾ।
ਅੱਛਾ।
ਉਹਦੀ ਮੌਤ ਹੋ ਗਈ।
ਚਲੋ, ਅੱਜ ਦਾਗ ਦਿੱਤੇ ਲਿਆ ਕੇ, ਉਰੇ ਦੀ ਜ਼ਮੀਨ ਭਾਂਡਾ ਸਭ ਵੇਚ ਚੁੱਕ ਗਿਆ ਤਾ।
ਚਲੋ, ਇਹ ਤਾਂ ਅਸੀਂ ਗੱਲਾਂ ਕਰ ਰਹੇ ਹਾਂ ਨਿਘਾਰ ਦੀਆਂ, ਵੀ ਨਿਘਾਰ ਆ ਗਿਆ ਹੈ ਨਾ ਹਰੇਕ ਚੀਜ਼ ਦੇ ਵਿੱਚ। ਕੋਈ ਆਪਣੇ ਟਾਈਮ ਦੀ ਕੋਈ ਵਧੀਆ ਚੀਜ਼, ਵਧੀਆ ਗੱਲ ਕਿਆ ਸੀ, ਜਿਹੜਾ ਕਿਆ ਕੁਛ ਵਧੀਆ ਹੁੰਦਾ ਸੀ?
ਵਧੀਆ ਕੰਮ ਤਾਂ ਹੁਣ ਆਹੀ ਤਾ ਵੀ ਜਿਹੜਾ ਚੰਗਾ ਖੇਤੀ ਕਰਦਾ, ਉਹ ਚਾਰ ਪੈਸੇ ਜੋੜ ਕੇ ਆਪਣੇ ਨਿਆਣਿਆਂ ਨੂੰ ਸੁਧਾਰ ਦੇ ਸਕਦਾ ਤਾ। ਹਾਂ। ਉਹ ਸੁਧਾਰ ਵੀ ਤਾਂ ਹੈ ਜੇ ਗਾਹਾਂ ਨਿਆਣੇ ਲਾਇਕ ਨਿਕਲ ਆਉਣ। ਜੇ ਕੋਈ ਕਮੂਤ ਹੀ ਨਿਕਲ ਜਾਏ, ਫਿਰ ਪੱਟੀ ਮੇਸ ਹੋ ਜਾਂਦੀ ਹੈ। ਹਾਂ। ਹੁਣ ਅਸਲ ਤਾਂ ਗੱਲ ਰਹੀ ਨਹੀਂ। ਹਾਂ। ਹੁਣ ਤਾਂ ਸਾਰੀ ਪੈਸੇ ਦੀ ਗੱਲ ਹੈ, ਤੂੰ ਦੇ ਦੇ, ਤੂੰ ਮਟਕਾਉਂਦਾ ਫਿਰ, ਬਸ ਇਹ ਕੰਮ ਹੋ ਗਿਆ। ਹੁਣ ਕੋਈ ਵੀ ਪਿੰਡ ਦੇ ਵਿੱਚ ਇਹੋ ਜਿਹੀ ਚੰਗਾ ਕੰਮ ਕੋਈ ਨਹੀਂ ਕਰਨੇ ਵਾਲਾ ਜੰਮਿਆ। ਬਸ ਅੱਛਾ, ਛੋਕਰੂ ਰਹਿ ਗਏ। ਛੋਕਰੂਆਂ ਦੀ ਕੌਣ ਪੁੱਛਦਾ?
ਹਾਂ, ਜਿਹੜੇ ਉਡਾਰ ਹੋ ਗਏ, ਚਲੇ ਗਏ ਬਾਹਰ।
ਬਾਹਰ ਲੰਘ ਗਏ, ਦੱਸੋ ਕਰੂੰਗੇ
ਬੁੱਢੇ ਬੈਠੇ ਆ ਬੈਂਚਾਂ ਪਰ।
ਬੁੱਢਾ ਵੀ ਕਿਹੜਾ ਰਹਿ ਗਿਆ? ਇੱਕ ਮੇਰੀ ਉਮਰ ਦੇ ਤੇ ਇੱਕ ਦੋ ਹੋਣੇ ਮਸਾਂ। ਅੱਛਾ। ਬਸ ਸਭ ਚੱਲ ਗਏ। ਹਾਂ ਜੀ।
ਚਲੋ, ਚਲੋ, ਚੱਲੀ ਦਾ ਮੇਲਾ ਤਾਂ ਸ਼ੁਰੂ ਤੋਂ ਹੈਗਾ ਹੀ ਹੈ, ਚੱਲੀ ਜਾਣਾ ਇਹ। ਹਾਂ। ਪਰ ਉਹ ਜਿਹੜਾ ਪੁਰਾਣਾ ਸਮਾਂ ਸੀ, ਜਿਹਦੇ ਚ ਘੁਲਾੜੀਆਂ ਹੁੰਦੀਆਂ ਸੀ, ਹੈਂ, ਖੁਰਾਕਾਂ ਅੱਛੀਆਂ ਹੁੰਦੀਆਂ ਸੀ, ਚਟਣੀ ਕੁੱਟਦੇ ਸੀ ਦੌਰੀ ਸੋਟੇ 'ਚ, ਕੁੰਡੀ ਸੋਟੇ 'ਚ।
ਮੈਂ ਕਹਿੰਦਾ ਜਦ ਤਾਂ ਨੂਣ ਕੇ ਖਾ ਲਈ, ਉਹ ਚੰਗੀ ਹੁੰਦੀ ਸੀ ਗੱਠੇ ਗੈਲ। ਹੁਣ ਤਾਂ ਉਹ ਵੀ ਚੀਜ਼ ਨਹੀਂ ਰਹੀ, ਫਾਰਮ ਚੀਜ਼ਾਂ ਚੱਲ ਪਈਆਂ, ਜ਼ਹਿਰ ਤਾਂ ਗੌਰਮੈਂਟ ਜ਼ਹਿਰ ਤਾਂ ਸਿੱਟਦੀ ਆ। ਹੁਣ ਰੇਹ ਪਾਈ ਹੈ, ਜ਼ਹਿਰ ਹੈ ਇਹ।
ਅੱਛਾ, ਉਹ ਕਿੱਦਾਂ?
ਆਏਂ ਆ ਜੀ, ਹੁਣ ਜਿਹੜੀ ਫਸਲ ਵਿੱਚ ਰੇਹ ਪਾਣੀ ਦਵਾਈਆਂ ਪੈਂਦੀਆਂ, ਉਹ ਤਾਂ ਜ਼ਹਿਰ ਹੈ। ਹਾਂ। ਹੁਣ ਤਾਂ ਅਸੀਂ ਜ਼ਹਿਰ ਖਾ ਰਹੇ ਹਾਂ। ਕੋਈ ਵੀ ਚੀਜ਼ ਖਾਂਦੇ ਹਾਂ, ਸਬਜ਼ੀ ਭਾਜੀ ਹੈ, ਸਭ ਜ਼ਹਿਰ ਹੈ। ਅੱਛਾ। ਇਹਦੇ ਵਿੱਚ ਜੇ ਤੂੰ ਕਹਿੰਦਾ ਵੀ ਇਹ ਖੁਰਾਕ ਨਹੀਂ ਹੈਗੀ ਹੁਣ, ਹੁਣ ਤਾਂ ਇੱਕ ਪੇਟ ਪੂਜਾ ਕਰਨੇ ਵਾਲੀ ਕੰਮ ਹੈ।
ਨੁਕਸਾਨ ਕਰਦੀਆਂ ਚੀਜ਼ਾਂ।
ਹਾਂ, ਸਭ ਨੁਕਸਾਨ ਕਰਦੀਆਂ।
ਜਿਹੜੀਆਂ ਬਿਮਾਰੀਆਂ ਪਹਿਲਾਂ ਤੁਹਾਡੇ ਟਾਈਮ ਵੀ ਹੋਇਆ ਕਰਦੀਆਂ ਤੇ ਸ਼ੂਗਰ ਸ਼ਾਗਰ ਕੋਈ?
ਨਾ, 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 ਸ਼ੂਗਰ ਸ਼ਾਗਰ ਕੋਈ ਕਿਸੇ ਨੂੰ ਨਹੀਂ ਸਾ ਦੇਖਿਆ।
ਅੱਛਾ।
ਹਾਂ।
ਸਾਈਕਲ ਵੀ ਚਲਾਉਂਦੇ ਸੀ ਪਹਿਲਾਂ ਤੁਸੀਂ?
ਸਾਈਕਲ ਕੀ ਜੀ, ਸਭ ਕੁ ਕਰਦੇ ਤੇ ਕੰਮ ਕਾਰ।
ਅੱਛਾ, ਖੇਤੀ ਕਿਹੜੀ ਕਰੀ ਤੁਸੀਂ, ਬਲਦਾਂ ਵਾਲੀ ਕਰੀ?
ਬਲਦਾਂ ਵਾਲੀ ਵੀ ਕਰੀ ਹੈ, ਟਰੈਕਟਰ ਕੇ ਵੀ ਕਰੀ ਹੈ। ਅੱਛਾ। ਹੁਣ ਵੀ ਕਰਦੇ ਹਾਂ ਟਰੈਕਟਰ ਕੇ ਮਾੜੀ ਮੋਟੀ।
ਅੱਛਾ, ਹੁਣ ਵੀ ਕਰ ਲੈਂਦੇ ਆ?
ਹਾਂ, ਹਾਂ, ਕਰਦੇ।
ਅਰੇ ਵਾਹ ਜੀ ਵਾਹ।
ਹਾਂ, ਬਸ।
ਅੱਛਾ, ਉਹ ਜਿਹੜੇ ਵਿਆਹ ਹੁੰਦੇ ਤੇ ਪਹਿਲਾਂ?
ਹਾਂ। ਉਹ ਤਾਂ 150 ਰੁਪਏ ਕਾ ਹੋ ਜਾਂਦੇ ਤੇ, ਹੁਣ 1.5 ਲੱਖ ਗੈਲ ਦਾਲ ਸਬਜ਼ੀ ਵੀ ਨਹੀਂ ਬਣਦੀ।
ਪਹਿਲਾਂ 1.5 ਰੁਪਏ ਚ ਹੋ ਜਾਂਦਾ ਤਾ?
ਹਾਂ, 1.5 ਰੁਪਏ ਚ ਪੰਡਤ ਬੁਲਾਇਆ, ਹਾਂ। ਫੇਰ ਇਹ ਘੇਰੇ ਘਰੇ ਚਲਾ ਆਵੇ ਘਰ ਨੂੰ।
ਹੁਣ ਤਾਂ ਕਰੋੜਾਂ ਰੁਪਈਆਂ ਦੀ ਗੱਲ ਹੈ, ਜੇ ਕਿਸੇ ਕੁੜੀ ਦਾ ਵਿਆਹ ਕਰਨਾ ਪੈ ਜੇ, ਬਸ ਗਿਆ, ਕਿੱਲਾ ਬੈਕ ਕਰਕੇ ਸਿਰੇ ਚੜ੍ਹਦਾ।
ਹਾਂ, ਕਿੱਲਾ ਬੈਕ ਕਰਨਾ ਪੈਂਦਾ।
ਹਾਂ, ਹੁਣ ਅੱਜ ਕੱਲ੍ਹ ਮੂੰਹ ਅੱਡੀ ਚੀਜ਼ ਮੰਗਦਾ ਅਗਲਾ, ਅਗਲਾ ਕਹਿੰਦਾ ਗੱਡੀ ਲੈਣੀ ਹੈ ਬਈ।
ਹਾਂ।
ਉਹ ਹੁਣ ਤੈਨੂੰ ਮੈਂ 16-17 ਲੱਖ ਦੀ ਮਿਲਦੀ ਹੈ।
ਹਾਂ।
ਉਹ ਕਿਹੜਾ ਦੇ ਦੂਗਾ? ਬਸ ਰਹਿ ਗਿਆ ਹੋਇਆ ਜਿਹੜਾ ਹੋਇਆ ਗਿਆ। ਉਹਦੇ ਅਗਲਾ ਰਿਸ਼ਤਾ ਨਹੀਂ ਕਰਦਾ।
ਹਾਂ।
ਹਾਂ, ਇਹ ਗੱਲ ਹੈ ਜੀ।
ਅੱਛਾ, ਚਲੋ ਉਹ ਤਾਂ ਗੱਲ ਵੱਖਰੀ ਹੋ ਗਈ। ਫਿਰ ਜਿਹੜਾ ਵਿਆਹ ਦਾ ਮਾਹੌਲ ਹੈ, ਪਹਿਲਾਂ ਜਿਹੜਾ ਚਾਅ ਹੁੰਦਾ ਤਾ, ਰੌਣਕਾਂ ਹੁੰਦੀਆਂ ਤੇ ਖੁਸ਼ੀ ਹੁੰਦੀ ਤੀ, ਹੁਣ ਤਾਂ ਕੁਝ ਹੋਰ ਹੀ ਤਰ੍ਹਾਂ ਦਾ
ਹੁਣ ਤਾਂ ਬੰਨ੍ਹ ਕੇ ਜਿਹੜੀ ਨੈੜ ਕੇ ਚੀਜ਼ ਕਰਨੀ ਹੈ ਨਾ, ਉਹ ਚੀਜ਼ ਹੋ ਰਹੀ ਆ। ਕੋਈ ਖੁਸ਼ੀ ਵਾਲੀ ਗੱਲ ਤਾਂ ਕਰਮਾਂ ਵਾਲੇ ਦੇ ਘਰ ਹੈ, ਜਿਹਦੇ ਕੋਲ ਚਾਰ ਪੈਸੇ, ਨੌਕਰੀ ਕਰਦਾ, ਉਹਦੇ ਘਰ ਹੈ, ਆਮ ਆਦਮੀ ਦੇ ਘਰ ਨਹੀਂ ਹੈਗੀ।
ਨਹੀਂ, ਉਹ ਜਿੱਦਾਂ ਪਹਿਲਾਂ ਕਿੰਨੇ ਤਿੰਨ ਤਿੰਨ ਦਿਨ ਦੇ ਬਰਾਤ ਵੀ ਹੁੰਦੀ ਸੀ, ਜੰਨ 3 ਦਿਨ ਜਾਂਦੀ।
ਹੁਣ ਤਾਂ ਜਿਹੜੀ ਅੱਜ ਸਹਿ ਦਿਹਾੜੀ ਵਾਲੀ ਹੈ ਨਾ, ਇਹ ਤਾਂ ਕਰੋੜਾਂ ਵਿੱਚ ਪੈਂਦੀ ਹੈ।
ਹਾਂ।
ਕਿੱਲੇ, ਅਗਲੇ ਦਾ ਕਿੱਲਾ ਉੱਡ ਜਾਂਦਾ।
ਕਿੱਲਾ ਉੱਡ ਜਾਂਦਾ।
ਹਾਂ, ਕਿੱਲਾ ਜੀ ਪੂਰਾ, ਕਿੱਲੇ ਦੇ ਘਰ ਸਰਦਾ ਨਹੀਂ।
ਹਾਂ।
ਫਿਰ ਵੀ ਅੱਧੇ ਕਹਿੰਦੇ ਦਾਰੂ ਨਹੀਂ ਪਿਲਾਈ।
ਹਾਂ।
ਮੀਟ ਨਹੀਂ ਖਿਲਾਇਆ।
ਅੱਛਾ।
ਹਾਂ ਜੀ।
ਬਹੁਤ ਵਧੀਆ ਲੱਗਿਆ ਜੀ, ਤੁਹਾਡੇ ਨਾਲ ਗੱਲਾਂ ਕਰਕੇ ਮਜ਼ਾ ਆ ਗਿਆ।
ਅੱਛਾ ਜੀ।
ਹੈਂ?
ਬੜੀ ਖੁਸ਼ੀ ਹੋਈ।
ਔਰ ਅਸੀਂ ਆਪਣੇ ਚੈਨਲ ਤੇ ਨਾ ਜੀ ਬਜ਼ੁਰਗਾਂ ਨਾਲ ਗੱਲਾਂ ਮਾਰਦੇ ਆਂ। ਆਹ ਜਿਹੜੀ ਤੁਸੀਂ ਪੂਰੀ ਦੱਸੀ ਨਾ ਜੀ ਤਫਸੀਲ ਨਾਲ ਵੀ ਪਹਿਲਾਂ ਤੇ ਹੁਣ ਦੇ ਹਾਲਾਤ ਕਿੱਦਾਂ ਬਦਲ ਗਏ ਔਰ ਅਸੀਂ ਜ਼ਹਿਰਾਂ ਖਾ ਰਹੇ ਹਾਂ, ਹੈਂ, ਤੇ ਰੱਬ ਮੋੜਾ ਪਾਵੇ ਪੰਜਾਬ ਨੂੰ। ਅਸੀਂ ਦੁਆ ਕਰਦੇ ਆਂ ਯਾਰ, ਦੁਬਾਰਾ ਪੁਰਾਣੀਆਂ ਖੁਰਾਕਾਂ
ਮੋੜਾ ਤਾਂ ਹੁਣ ਮੁਸ਼ਕਲ ਪੈਣਾ।
ਅੱਛਾ।
ਮੁਸ਼ਕਲ ਪਊਗਾ।
ਨਹੀਂ, ਖੁਰਾਕਾਂ ਨੂੰ ਤਾਂ ਆਣਗੇ ਜਦੋਂ ਬਿਮਾਰੀਆਂ ਪੈਣਗੀਆਂ, ਘੇਰਾ ਪੈਣਗੀਆਂ।
ਹੁਣ ਕੋਈ ਵੀ ਚੀਜ਼ ਲਿਆ, ਕਿਤੇ ਤੇ ਲਿਆ, ਸਭ 'ਚ ਵੀ ਮਿਲਾਵਟ ਹੈ। ਹੁਣ ਜਿਹੜੀ 5 ਰੁਪਈਏ ਦੀ ਚੀਜ਼ ਹੈ, ਉਹ 500 ਨੂੰ ਮਿਲਦੀ ਹੈ। ਹੁਣ ਤੂੰ ਉਹਦੇ ਵਿੱਚ ਤੇ ਕਿਆ ਛਾਂਟ ਮੀਟ ਕਰ ਲੇਗਾ? ਕੁਛ ਨਹੀਂ।
ਨਹੀਂ ਜੀ, ਕਿਤੇ ਦੂਰ ਦੁਰਾਡੇ ਜਾ ਕੇ ਕਿਤੇ ਰਹਿਣ ਲੱਗ ਜਾਈਏ, ਕਿਤੇ ਉੱਥੇ ਨਾ ਰੇਹਾਂ ਪਾਈਏ, ਸਪਰੇਆਂ ਪਾਈਏ, ਐਦਾਂ ਹੀ ਖਾਈਏ ਬੀਜ ਕੇ ਆਪ।
ਮੈਂ ਤੈਨੂੰ ਦੱਸਾਂ ਬਾਈ, ਜਿਹੜੀ ਪੰਜਾਬ ਦੀ ਧਰਤੀ ਹੈ, ਬਿਨਾਂ ਰੇਹ ਤੇ ਦਵਾਈਆਂ ਤੇ ਨਹੀਂ ਹੋ ਸਕਦੀ ਫਸਲ।
ਅੱਛਾ।
ਹਾਂ।
ਸ਼ੁਰੂ ਤੇ ਕਿ ਹੁਣ ਇਹੋ ਜਿਹੀ ਹੋ ਗਈ?
ਹਾਂ, ਹੁਣ ਹੋ ਗਈ, ਧਰਤੀ ਲੱਗ ਗਈ ਉਹਦੇ ਪਰ।
ਦਵਾਈਆਂ ਲੱਗ ਗਈਆਂ ਧਰਤੀ ਨੂੰ।
ਹਾਂ, ਲੱਗ ਗਈਆਂ ਧਰਤੀ ਨੂੰ। ਹੁਣ ਗੁੱਲੀ ਡੰਡਾ ਕਿਤੇ ਵਾਂਢੇ ਤੇ ਆਉਂਦਾ, ਇਹ ਧਰਤੀ 'ਚ ਜੰਮਦਾ ਪਹਿਲਾਂ ਤੋਂ ਹੀ।
ਹਾਂ।
ਜੇ ਸਪਰੇਆਂ ਕਰ ਦਿੰਦੇ ਆ, ਕਈ ਦੀਆਂ ਕਣਕਾਂ ਸੁੱਕ ਜਾਂਦੀਆਂ। ਉਹ ਕਰਜ਼ੇ ਦੇ ਥੱਲੇ ਜ਼ਿਆਦਾ ਆ ਜਾਂਦਾ, ਠੇਕੇ 'ਤੇ ਭੋਂ ਲੈ ਬੈਠਦਾ। ਉਹ ਕਰਜ਼ੇ ਦੇ ਥੱਲੇ ਆ ਜਾਂਦਾ। ਹੁਣ ਅਗਲਾ ਕਹਿੰਦਾ ਵੀ ਮੈਂ 70 ਨੂੰ ਦੇਣੀ ਹੈ।
ਹਾਂ।
ਹੁਣ ਉਹ 70 ਤੇ ਘੱਟ ਤਾਂ ਮਿਲਦੀ ਨਹੀਂ ਠੇਕੇ ਪਰ। ਉਹਦੇ ਵਿੱਚ ਕਿਆ ਕੱਟ ਲਏਗਾ ਤੂੰ? ਕੁਛ ਨਹੀਂ ਕੱਟ ਸਕਦਾ।
ਲੱਖ ਰੁਪਈਏ ਨੂੰ ਸਮਝ ਲੈ, ਥੁੱਕ ਲੱਗ ਜਾਂਦਾ ਵਿੱਚ ਦਵਾਈਆਂ ਫਾਇਆਂ ਪਾ ਕੇ। ਲੱਖ ਰੁਪਈਆ ਖਰਚਾ ਆ ਜਾਂਦਾ ਇੱਕ ਕਿੱਲੇ ਪਰ।
ਆਰਾਮ ਨਾਲ।
ਆਰਾਮ ਨਾਲ। ਉਹਦੇ ਵਿੱਚ ਆਮਦਨ ਦੇਖ ਲੈ ਕਿੰਨੀ ਕੁ ਹੋ ਸਕਦੀ ਹੈ।
ਜ਼ਿਮੀਂਦਾਰ ਵੀ ਕਿਆ ਕਰੂਗਾ?
ਕੁਛ ਨਹੀਂ ਕਰ ਸਕਦਾ, ਸਭ ਕਰਜ਼ੇਦਾਰ ਨੇ। ਜਿੰਨੇ ਬੋਲਦੇ ਆ ਨਾ ਤਕੜੇ, ਹਾਂ, ਉਹ ਤੇ ਤਾਂ ਗੌਰਮਿੰਟ ਲੁੱਟੀ ਵੀ ਹੋਊਗੀ ਉਹਨਾਂ ਦੀ। ਅੱਛਾ। ਨਹੀਂ, ਉਹ ਕਮਾ ਕੇ ਪੈਸਾ ਕੋਲ ਇੱਥੇ।
ਕਮਾ ਕੇ
ਕਮਾਈ ਦਾ ਪੈਸਾ ਕੋਈ ਨਹੀਂ ਹੈਗਾ। ਕਮਾਈ ਦੇ ਤਾਂ ਆੜ੍ਹਤੀਏ ਨੇ ਐਤਕੀਂ ਬੱਕ ਲਾਹ ਤੀ ਕੁੱਟ ਕੁੱਟ ਕੇ, ਜੀਰੀਆਂ ਖਰੀਦੀਆਂ ਨਹੀਂ ਹੈਗੀਆਂ। ਜੇ ਕਿਸੇ ਨੂੰ ਕਹਦੇ, ਕਹਿੰਦਾ ਵੀ ਲਾ ਲੈਣਾ 500 ਦਾ ਕੱਟ, 500 ਦਾ ਕੱਟ ਲਾ ਕੇ।
ਨਹੀਂ, ਤੁਸੀਂ ਕਹਿੰਦੇ ਐਵੇਂ ਫੋਕੀਆਂ ਟੋਰਾਂ ਰਹਿ ਗਈਆਂ?
ਹਾਂ, ਫੋਕੀਆਂ, ਫੋਕੀਆਂ ਫੜਾਂ ਜੱਟਾਂ ਦੀਆਂ।
ਅੱਛਾ।
ਹਾਂ ਜੀ, ਕੋਈ ਉਹ ਨਿੱਗਰ ਗੱਲ ਨਹੀਂ ਰਹੀ ਹੈਗੀ, ਜ਼ਿਮੀਂਦਾਰ ਸਭ ਫੇਲ ਹੈ ਇਸ ਵਕਤ।
ਅੱਛਾ।
ਹਾਂ।
ਔਖੇ ਹੈ, ਤੰਗ ਹੈ।
ਹਾਂ, ਤੰਗ ਹੈ ਸਭ। ਜਿਹੜਾ ਆਦਮੀ ਕਹਿੰਦਾ ਨਾ ਮੈਂ 4 ਕੁ ਵਿੱਘੇ ਕਿਸੇ ਦੀ ਚੰਗੀ ਜੀਰੀ ਹੋ ਗਈ, ਹਾਂ, ਉਹਨੂੰ ਲੱਖ 2 ਲੱਖ ਰੁਪਈਆ ਬਚ ਗਿਆ। ਉਹਨੇ ਇੰਨਾ ਤਾਂ ਜਾ ਕੇ ਦੇਖ ਲਿਆ, ਟਰੈਕਟਰ ਲੈ ਲੈ, ਕਹਿੰਦੇ ਜੇ ਟੇਪਾਂ ਲਾ ਲਓ, ਗਾਉਣੇ ਸੁਣੋ। ਆਹ ਕੰਮ ਚੱਲ ਪਏ। ਹੁਣ ਦੱਸ ਕਿਆ ਕਹਿ ਸਕਦੇ ਆ?
ਆਹ ਨਵੀਂ ਜਨਰੇਸ਼ਨ ਵੀ ਡਿਮਾਂਡਾਂ ਕਰਦੀ ਹੈ, ਮੈਂ ਗੱਡੀ ਲੈਣੀ, ਮੈਂ ਇਹ ਲੈਣਾ, ਉਹ ਲੈਣਾ।
ਨਾ ਜੀ, ਪਹਿਲਾਂ ਨਿਆਣੇ ਜਿਹੜੇ ਹੁਣ ਪੜ੍ਹਦੇ ਨਿਆਣੇ ਕਹਿੰਦੇ, ਪਹਿਲਾਂ ਕਹਿੰਦੇ ਮੋਟਰਸਾਈਕਲ ਲੈ ਕੇ ਦੇ ਤਾਂ ਜਾਣਾ ਪੜ੍ਹਨ, ਨਹੀਂ ਜਾਣਾ ਨਹੀਂ, ਕੱਲਾ ਹੁੰਦਾ। ਹੁਣ ਗੌਰਮਿੰਟ ਨੇ ਪਹਿਲੇ ਕਾਨੂੰਨ ਕਰਿਆ ਹੋਇਆ ਵੀ ਕੱਲਾ ਮੁੰਡਾ ਹੋਵੇ, ਬੜੀ
ਵੀ ਬਹੁਤੇ ਨਿਆਣੇ ਨਾ ਹੋਣ।
ਹਾਂ, ਅੱਗੇ ਛੇ ਛੇ, ਸੱਤ ਸੱਤ, 12 ਥਾਈਂ ਵੀ ਚਲੇ ਜਾਂਦੇ ਤੇ ਬੁੜ੍ਹੇ। ਅਸੀਂ ਧੇਲੇ ਕਾ ਵੀ ਮੇਲਾ ਦੇਖ ਕੇ ਆਏ ਆਂ, ਧੇਲਾ ਕਿਆ ਚੀਜ਼ ਹੁੰਦਾ ਤਾ।
ਨਹੀਂ, ਜਦ ਕੋਈ ਏਦਾਂ ਦੀ ਡਿਮਾਂਡ ਕਰਦਾ ਤਾਂ ਬਾਪੂ ਧਰ ਕੇ ਲੈਂਦਾ ਤਾ ਹਨਾ, ਵੀ ਜਾ ਨੱਠ ਜਾ ਜਿੱਥੇ ਜਾਣਾ ਹੈ।
ਲੈ ਡਾਂਗ ਲੈ ਕੇ ਭੱਜਦਾ ਤਾ।
ਅੱਛਾ।
ਮਗਰ ਆਓ। ਕਹਿੰਦਾ ਤੈਨੂੰ ਨਿੱਤੇ ਦੇਈ ਆ ਮੈਂ ਪੈਸੇ, ਸਾਡੇ ਕੋਲ ਜੰਮੇ, ਜਦ ਆਉਂਦਾ ਕੁਛ ਨਹੀਂ ਤਾ। ਹਾਂ। ਹੁਣ ਦੇਖ, ਕਰੋੜਾਂ ਰੁਪਈਆ ਵੱਟ ਹੁੰਦਾ। ਹਾਂ। ਉਹਦੇ ਨਾਲੋਂ ਪਹਿਲਾਂ ਖਰਚਾ ਉਹਦੇ ਨਾਲੋਂ ਤਿੱਗਣਾ ਹੋਇਆ ਹੋਇਆ।
ਖਰਚਾ ਬਹੁਤ ਹੋ ਗਿਆ।
ਹਾਂ, ਹੁਣ ਹਰੇਕ ਘਰ ਦੇ ਵਿੱਚ ਜੇ ਜ਼ਿਆਦਾ ਨਹੀਂ, 1200-1300 ਰੁਪਈਆ ਰੋਜ਼ਾਨੇ ਦਾ ਖਰਚਾ ਹੈ।
ਆਰਾਮ ਨਾਲ ਹੈ।
ਆਰਾਮ ਨਾਲ, ਵਿੱਚੇ ਡੰਗਰਾਂ ਦਾ, ਵਿੱਚੇ ਇਨਸਾਨ ਦਾ।
ਜ਼ਿਆਦਾ ਹੋ ਸਕਦਾ, ਘੱਟ ਨਹੀਂ ਹੈ।
ਹਾਂ, ਘੱਟ ਨਹੀਂ ਹੋ ਸਕਦਾ ਜੀ। ਫਿਰ ਹੁਣ ਦੱਸ ਵੀ ਉਹ ਮੁਨਾਫਾ ਕਿੱਥੇ ਤੇ ਟਾਲੂ? ਉਹ ਨਹੀਂ ਟਾਲ ਸਕਦਾ ਮੁਨਾਫੇ ਨੂੰ।
ਬਸ ਡੰਗ ਟਪਾਈ ਹੋ ਰਹੀ ਹੈ।
ਡੰਗ ਟਪਾਈ ਹੋ ਰਹੀ ਹੈ, ਰੋਟੀ ਖਾਣੇ ਬਸ ਆਪਣੀ, ਕੋਈ ਚੰਗੀ ਖਾਂਦਾ, ਕੋਈ ਮਾੜੀ ਖਾਂਦਾ, ਕਈ ਨੂਣ ਕੇ ਖਾ ਕੇ ਪੈ ਜਾਂਦੇ।
ਹਾਂ।
ਬਸ ਆਹ ਗੱਲ ਹੈ ਜੀ।
ਚਲੋ, ਇਹ ਸਰੋਤੇ ਜਿਹੜੇ ਦੇਖਣ ਵਾਲੇ ਨੇ ਨਾ ਜੀ, ਇਹ ਵੀਡੀਓ ਤੁਹਾਡਾ ਦੇਖਣਗੇ, ਤੁਹਾਡੀਆਂ ਗੱਲਾਂ ਦੇ ਉੱਤੇ ਕਮੈਂਟ ਵੀ ਕਰਨਗੇ, ਦੱਸਣਗੇ, ਜਿਹੜੀ ਤੁਸੀਂ ਅਸਲੀਅਤ ਦੱਸੀ, ਜਿਹਨੂੰ ਆਮ ਛੇਤੀ ਕਿਤੇ ਬੰਦਾ ਦੱਸਣ ਲੱਗੇ ਸੰਗ ਜਾਂਦਾ, ਹਾਂ, ਹਾਂ। ਪਰ ਤੁਸੀਂ ਐਨ ਬਿਲਕੁਲ ਗੱਲ ਕੱਢ ਕੇ ਰੱਖ ਤੀ ਮੂਹਰੇ। ਅਸੀਂ ਕਾਮਨਾ ਕਰਦੇ ਹਾਂ ਜੀ, ਉਮੀਦ ਕਰ ਅੱਗੇ ਅਰਦਾਸ ਕਰਦੇ ਹਾਂ ਤੁਹਾਡੀ ਸਿਹਤਯਾਬੀ ਦੀ, ਚੰਗੀ ਤੁਹਾਡੀ ਸਿਹਤ ਰਵੇ ਔਰ ਤੁਸੀਂ ਖੁਸ਼ ਰਹੋ।
ਹਾਂ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।